ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਜੇ ਦੁਬਾਰੇ ਹੋ ਗਏ ਜੇ ਰੀਸਟਾਕ, ਜਿਹਦੇ ਵਿੱਚ ਨਵੇਂ ਕਲਰ ਵੀ ਐਡ ਹੋ ਗਏ ਜੇ ਤੇ ਨਵੇਂ ਡਿਜ਼ਾਈਨ ਜਿਹੜੇ ਜੇ ਉਹ ਵੀ ਐਡ ਹੋ ਗਏ ਆ। ਉਹੀ ਸੂਟ ਨੇ ਬਿਨਾਂ ਦੁਪੱਟਿਆਂ ਤੋਂ ਜਿਹੜੇ ਪੰਜ ਸੌ ਪੰਤਾਲੀ ਰੁਪਈਆਂ ਵਾਲੇ, ਜਿਨ੍ਹਾਂ ਦੀ ਵੀਡੀਓ ਤੁਸੀਂ ਵੇਖੀ ਆ Instagram ਤੇ YouTube ਦੇ ਉੱਤੇ। ਵੀਡੀਓ ਫੇਰ ਇੱਕ ਵਾਰੀ ਵਿੱਚ ਮੈਂ ਥੋੜੇ ਜਿਹੇ ਕਲਿੱਪ ਐਡ ਕਰ ਦੂੰਗਾ ਤੇ ਸੂਟ ਦੀ ਫੋਟੋ ਵੀ ਨਾਲ ਜਿਹੜੇ ਪੂਰੇ ਦੀ ਬਣੇ ਦੀ ਐਡ ਕਰ ਦੂੰਗਾ। ਕਲਰ ਥੋੜੇ ਚੇਂਜ ਆਏ ਜੇ ਤੇ ਡਿਜ਼ਾਈਨ ਸੇਮ ਆਇਆ ਜੇ, ਚੈੱਕ ਕਰ ਲਿਓ। ਪੰਜ ਸੌ ਪੰਤਾਲੀ ਰੁਪਈਆਂ ਦਾ ਸੂਟ ਜੇ ਸਿਰਫ, ਤੇ ਬਾਕੀ ਤੁਸੀਂ ਸਟਿਚ ਕਰਾ ਕੇ ਉਹਨੂੰ ਦੁਪੱਟਾ ਡਾਈ ਕਰਾ ਕੇ ਸੋਹਣਾ ਜਿਹਾ ਜਿੱਦਾਂ ਦਾ ਮਰਜ਼ੀ ਤਿਆਰ ਕਰ ਸਕਦੇ ਜੇ। ਤੇ ਆਜੋ ਤੁਹਾਨੂੰ ਮੈਂ ਕਰਾਵਾਂ ਵੀਡੀਓ ਚੈੱਕ। ਤੇ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਸੂਟ ਇੱਕ ਸੋਹਣਾ ਜਿਹਾ ਰੈਡੀ ਹੋਣ ਡਿਆ ਮਸ਼ੀਨ ਦੇ ਉੱਤੇ। ਤੇ ਆਹ ਇੱਕ ਨਵਾਂ ਡਿਜ਼ਾਈਨ ਆਪਾਂ ਜਿਹੜਾ ਹੁਣ ਪਾਇਆ ਆ, ਕਿਉਂਕਿ ਬਹੁਤ ਸਾਰੇ ਕਸਟਮਰ ਜਦੋਂ ਆਪਾਂ ਜਿਹੜਾ ਡਿਜ਼ਾਈਨ ਇੱਕ ਵਾਰੀ ਬਣਾ ਦਿੰਦੇ ਆ ਨਾ, ਉਹਨੂੰ ਰਿਪੀਟ ਤੇ ਰਿਪੀਟ, ਰਿਪੀਟ ਤੇ ਰਿਪੀਟ ਹੋਈ ਜਾਂਦੇ ਸਾਡੇ। ਤੇ ਇਹ ਵੀ ਆਪਾਂ ਬਿਲਕੁਲ ਅੱਜ ਨਵਾਂ ਡਿਜ਼ਾਈਨ ਜਿਹੜਾ ਆ, ਇਹ ਅੱਜ ਸੈਂਪਲ ਤਿਆਰ ਕੀਤਾ ਆ ਤੇ ਤੁਸੀਂ ਬਣਾ ਸਕਦੇ ਜੇ। ਇਹ ਇਹਦਾ ਘੇਰਾ ਆ, ਇਹ ਇਧਰੋਂ ਸ਼ੁਰੂ ਹੋਣਾ ਇਸ ਸਾਈਡ ਤੋਂ, ਆ ਦੂਜੀ ਸਾਈਡ ਦਾ ਘੇਰਾ ਜਿਹੜਾ ਇਹਦਾ ਲੱਗਣ ਡਿਆ, ਜੋੜ ਹੋਣੇ ਲੱਗ ਜਾਣਾ ਇੱਥੇ। ਤੇ ਆਹ ਤੁਸੀਂ ਵੇਖ ਸਕਦੇ ਜੀ, ਚੈੱਕ ਕਰ ਲਿਓ। ਬਹੁਤ ਸੋਹਣਾ ਸੂਟ ਜੇ, ਦੋ ਕਲਰ ਇਹ 'ਚ ਐਡ ਹੁੰਦੇ ਆ, ਤੁਸੀਂ ਵੀ ਬਣਾ ਸਕਦੇ ਜੇ ਸੋਹਣੇ ਸੋਹਣੇ ਸੂਟ। ਤੇ ਬਾਕੀ ਆਜੋ ਤੁਹਾਨੂੰ ਮੈਂ ਕਰਾਉਣਾ ਚੈੱਕ। ਆ ਲਓ ਜੀ ਸੂਟ, ਇਹਦੇ ਵਿੱਚ ਕਲਰ ਆ ਗਿਆ ਜੇ ਡਾਰਕ ਥੋੜਾ ਜਿਹਾ, ਪਹਿਲਾਂ ਜਿਹੜਾ ਸੀਗਾ ਉਹ ਲਾਈਟ ਸੀਗਾ, ਉਹ ਤੁਸੀਂ ਹੁਣੇ ਵੀਡੀਓ ਵੇਖ ਲਿਓ। ਤੇ ਆ ਲਓ ਜੀ, ਕਰ ਲਓ ਚੈੱਕ, ਇਹ ਸੇਮ ਸੂਟ ਆ ਗਿਆ ਜੇ ਜਿਹਦੀ ਤੁਸੀਂ ਹੁਣੇ ਵੀਡੀਓ ਵੇਖ ਹਟੇ ਜੇ। ਤੇ ਇਹ ਸੇਮ ਫੈਬਰਿਕ ਦੇ ਉੱਤੇ ਜੇ, ਕਲਰ ਥੋੜਾ ਜਿਹਾ ਡਾਰਕ ਆਇਆ ਜੇ ਇੱਕ ਤੇ ਇੱਕ ਲਾਈਟ ਆਇਆ ਜਿਹਦੇ ਵਿੱਚ। ਤੇ ਆਹ ਤੁਸੀਂ ਵੇਖ ਸਕਦੇ ਜੇ ਪਿਓਰ ਕੈਮਰਿਕ ਕਾਟਨ ਦਾ ਸੂਟ ਜੇ, ਜਿਹਦੇ ਵਿੱਚ ਸਾਰੇ ਸੂਟ ਦੇ ਮਿਲ ਜੂਗੀ ਤੁਹਾਨੂੰ ਕਢਾਈ ਪੈਨਲ ਵਰਕ ਦੀ ਤੇ ਬਿਨਾਂ ਦੁਪੱਟੇ ਤੋਂ ਜੇ। ਰੇਟ ਇਹਦਾ ਹੋਣਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਏ। ਕਲਰ ਚੈੱਕ ਕਰਾਈ ਜਾਂਦਾ ਤੁਹਾਨੂੰ ਮੈਂ, ਅੱਗੇ ਡਿਜ਼ਾਈਨ ਚੈੱਕ ਕਰੀ ਜਾਇਓ। ਤੇ ਆ ਲਓ ਜੀ, ਇੱਕ ਹੋਰ ਸ਼ਾਨਦਾਰ ਜਿਹਾ ਕਲਰ ਇਹਦੇ ਵਿੱਚ ਹੀ ਆ ਗਿਆ ਜੇ ਸੇਮ। ਤੁਸੀਂ ਇਹ ਵੀ ਬੁੱਕ ਕਰ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਇਹਦੇ ਵਿੱਚ ਆ ਗਿਆ ਜੇ ਤੀਸਰਾ ਕਲਰ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ, ਰਾਣੀ ਕਲਰ। ਤੇ ਇਹਦੇ ਵਿੱਚ ਕੰਟਰਾਸਟ ਬਹੁਤ ਪਿਆਰੇ ਜੇ, ਐਮਬ੍ਰੋਇਡਰੀ ਵਰਕ ਬਹੁਤ ਸੋਹਣਾ, ਸਫਾਈ ਦਾ ਸਾਰਾ ਵਰਕ ਜੇ, ਪੈਨਲ ਵਰਕ। ਤੇ ਡਿਜ਼ਾਈਨ ਤੁਸੀਂ ਚੈੱਕ ਕਰ ਲਿਓ, ਇਹ ਉਹੀ ਡਿਜ਼ਾਈਨ ਹੈ ਜਿਹਦਾ ਆਪਾਂ ਵੀਡੀਓ ਤੁਹਾਨੂੰ ਦਿੱਤੀ ਸੀ। ਤੇ ਆ ਆ ਗਿਆ ਜੇ ਲਾਈਟ। ਆਪਣੇ ਕੋਲ ਇਹਦੇ ਵਿੱਚ ਤਿੰਨ ਕਲਰ ਇਦਾਂ ਦੇ ਆਏ ਆ, ਜਿਹਦੇ ਵਿੱਚ ਇੱਕ ਡਾਰਕ, ਇੱਕ ਲਾਈਟ ਤੇ ਇੱਕ ਸਭ ਤੋਂ ਲਾਈਟ। ਤੇ ਆਹ ਤੁਸੀਂ ਲੈ ਸਕਦੇ ਜੇ। ਇਹਦੀ ਕਿਹੜੀ ਸ਼ੇਡ ਆ? ਬਾਵਾ ਸ਼ੇਡ। ਤੇ ਬਹੁਤ ਪਿਆਰਾ ਜਿਹਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਰੇਟ ਸੇਮ ਉਹੀ ਪੰਜ ਸੌ ਤੇ ਪੰਤਾਲੀ ਰੁਪਏ ਬਿਨਾਂ ਦੁਪੱਟਿਆਂ ਤੋਂ। ਤੇ ਆ ਹੈਗਾ ਰਾਇਲ ਬਲੂ, ਜਿਹੜਾ ਤੁਸੀਂ ਬਾਰ-ਬਾਰ ਰਿਪੀਟ ਦੇ ਉੱਤੇ ਆਰਡਰ 'ਚ ਪਵਾਉਣ ਡੇ ਜੇ। ਤੇ ਇਹ ਘੇਰੇ ਦੇ ਉੱਤੇ ਵਰਕ ਹੈ ਇਹਦੇ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ। ਤੇ ਇੱਕ ਆਹ ਨਵਾਂ ਡਿਜ਼ਾਈਨ ਇਹਦੇ ਵਿੱਚ ਐਡ ਹੋਇਆ ਜੇ, ਇਹ ਚੈੱਕ ਕਰ ਲਿਓ। ਬਹੁਤ ਸ਼ਾਨਦਾਰ ਸੂਟ ਜੇ, ਇਹ ਵੀ ਬਿਨਾਂ ਦੁਪੱਟੇ ਤੋਂ ਜੇ। ਵਰਕ ਚੈੱਕ ਕਰ ਲਓ ਸੂਟ ਦਾ, ਸਫਾਈ ਚੈੱਕ ਕਰ ਲਿਓ ਤੇ ਘੇਰਾ ਵੇਖੋ ਕਿੰਨਾ ਸੋਹਣਾ ਤੇ ਹੈਵੀ ਬਣਿਆ ਇਹਦਾ। ਸਾਰੇ ਸੂਟ ਦੇ ਵਿੱਚ ਇਦਾਂ ਬੂਟੀਆਂ ਪਈਆਂ ਹੋਣਗੀਆਂ ਤੇ ਬਹੁਤ ਸੋਹਣਾ ਇਹਦਾ ਜਿਹੜਾ ਜੇ ਘੇਰੇ ਦੇ ਉੱਤੇ ਵਰਕ ਆ, ਸਫਾਈ ਬਹੁਤ ਟੌਪ ਦੀ ਇਹਦੀ ਤੇ ਕੁਆਲਿਟੀ ਬਹੁਤ ਵਧੀਆ, ਪਿਓਰ ਕਾਟਨ ਦਾ, ਕੈਮਰਿਕ ਕਾਟਨ ਦਾ ਸੂਟ ਜੇ।
ਤੇ ਆਹ ਸੇਮ ਆ ਗਏ ਮਾਡਲ ਵਾਲੇ ਸੂਟ, ਪਹਿਲਾਂ ਵੀ ਤੁਸੀਂ ਬਹੁਤ ਜ਼ਿਆਦਾ ਇਹਨਾਂ ਨੂੰ ਪਿਆਰ ਦਿੱਤਾ ਸੀ। ਇਹਦੇ ਵਿੱਚ ਕਲਰ ਦੋ ਤਿੰਨ ਹੋਰ ਆਏ ਜੇ, ਨਵੇਂ ਐਡ ਹੋ ਗਏ ਨੇ, ਚੈੱਕ ਕਰ ਲਿਓ। ਤੇ ਆਹ ਬਲੈਕ, ਬਲੈਕ ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਇਹ ਵੀ ਆ ਗਿਆ ਜੇ ਰੀਸਟਾਕ। ਤੇ ਇੱਕ ਆਹ ਡਿਜ਼ਾਈਨ ਸੀ ਜਿਹੜਾ ਮਿਰਰ ਵਾਲਾ ਹੈਗਾ, ਇਹ ਵੀ ਪਸੰਦ ਕੀਤਾ ਸੀ, ਇਹ ਵੀ ਦੁਬਾਰੇ ਰੀਸਟਾਕ ਹੋ ਗਿਆ ਜੇ, ਜਿਹਦੇ ਵਿੱਚ ਘੇਰੇ ਦੇ ਉੱਤੇ ਵਰਕ ਆ ਜਾਊਗਾ ਜੇ, ਸਾਹਮਣੇ ਪੈਨਲ ਵਰਕ, ਤੇ ਰੇਟ ਸੇਮ ਉਹੀ ਪੰਜ ਸੌ ਤੇ ਪੰਤਾਲੀ ਰੁਪਏ। ਤੇ ਆਹ ਲਓ ਜੀ, ਉਸੇ ਦੇ ਵਿੱਚ ਆ ਗਿਆ ਜੇ ਔਰੰਜ, ਔਰੰਜ ਕਲਰ ਜਿਹੜਾ ਇਹਦੀ ਵੀ ਡਿਮਾਂਡ ਸੀ ਕਸਟਮਰ ਦੇ, ਤਿੰਨ ਚਾਰ ਆਰਡਰ ਜਿਹੜੇ ਮੈਂ ਕੈਂਸਲ ਕੀਤੇ ਸੀ, ਤੇ ਸੋ ਤੁਸੀਂ ਹੁਣ ਰੀਸਟਾਕ ਹੋ ਗਿਆ ਜੇ, ਲੈ ਸਕਦੇ ਜੇ ਜਿੰਨਾ ਜਿੰਨਾ ਦੇ ਪੈਂਡਿੰਗ ਹੈ ਜਾਂ ਕੈਂਸਲ ਹੋਏ ਸੀ। ਆਹ ਫਰੋਜੀ ਸੀਗਾ ਸੂਟ ਆਪਣਾ, ਜਿਹਦੇ ਵਿੱਚ ਨੈਕ ਦਾ ਡਿਜ਼ਾਈਨ ਸੀ। ਇਸ ਤੋਂ ਬਾਅਦ ਆਹ ਫਰੰਟ ਇਹਦਾ ਤੇ ਆਹ ਘੇਰਾ ਇਹਦਾ ਬਣਿਆ ਸੀ। ਬਹੁਤ ਸੋਹਣਾ ਸੂਟ ਸੀ ਜੇ। ਇਹਦਾ ਵੀ ਰੇਟ ਜਿਹੜਾ ਜੇ ਸੇਮ ਮਿਲ ਜੂਗਾ ਤੁਹਾਨੂੰ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਇਸ ਡਿਜ਼ਾਈਨ ਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ ਕਲਰ ਮਿਲ ਗਏ ਆ, ਤੇ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਦੋ ਤਿੰਨ ਕਲਰ ਜਿਹੜੇ ਤੁਹਾਨੂੰ ਆਪਾਂ ਦੇ ਹੀ ਦੇਣੇ ਆ। ਤੇ ਆਹ ਡਿਜ਼ਾਈਨ ਜਿਹੜਾ ਪਹਿਲਾਂ ਵੇਖਿਆ ਸੀ ਤੁਸੀਂ ਬਲੂ ਦੇ ਵਿੱਚ, ਉਹਦੇ ਵਿੱਚ ਹੀ ਆ ਗਿਆ ਜੇ ਇਹ ਆਪਣੇ ਕੋਲ ਫੇਰ ਔਰੰਜ ਸ਼ੇਡ। ਤੇ ਇਹ ਤੁਸੀਂ ਆਨਲਾਈਨ ਆਫਲਾਈਨ ਲੈ ਸਕਦੇ ਜੇ। ਆਹ ਦੁਬਾਰੇ ਆ ਗਿਆ ਸੂਟ ਆਪਣਾ ਉਹੀ ਸੇਮ ਕਲਰ ਫਰੋਜੀ ਤੇ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ, ਇਹਦੇ ਥੱਲੇ ਵੀ ਕੱਟ ਵਰਕ ਜੇ ਸਾਰਾ ਤੁਸੀਂ ਵੇਖ ਸਕਦੇ ਜੇ। ਵੇਖੋ, ਆ ਲਓ ਜੀ, ਆ ਸਾਰਾ ਕੱਟ ਵਰਕ ਬਣਿਆ ਜੇ ਥੱਲੇ ਵੀ ਇਹਦੇ, ਤੇ ਬਾਕੀ ਇਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਸਾਰਾ ਬੋਰਿੰਗ ਦਾ ਜਿਹੜਾ ਵਰਕ ਹੋਇਆ। ਤੇ ਇਹ ਤੁਸੀਂ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਮੰਗਾ ਸਕਦੇ ਜੇ। ਆ ਲਓ ਜੀ, ਤੇ ਆਹ ਆ ਗਿਆ ਇਹਦੇ ਵਿੱਚ ਚੌਥਾ ਕਲਰ। ਇਸੇ ਡਿਜ਼ਾਈਨ ਦੇ ਵਿੱਚ ਚਾਰ ਕਲਰ ਆ ਗਏ ਰਿਪੀਟ ਤੇ। ਤੇ ਆਹ ਸੋਹਣਾ ਜਿਹਾ ਆ ਗਿਆ ਰਾਣੀ ਸ਼ੇਡ। ਇਸ ਡਿਜ਼ਾਈਨ ਦੇ ਵਿੱਚ ਵੀ ਆਪਣੇ ਕੋਲ ਦੋ ਕਲਰ ਆ ਗਏ ਜੀ। ਤੇ ਆਹ ਜਿਹੜਾ ਡਿਜ਼ਾਈਨ ਸੀ ਆਪਣਾ ਵਾਇਰਲ ਡਿਜ਼ਾਈਨ ਸੀ, ਇਹਦੇ ਵਿੱਚ ਤੇ ਕਲਰ ਆਪਾਂ ਤੁਹਾਨੂੰ ਘੱਟ ਤੋਂ ਘੱਟ ਸੱਤ ਅੱਠ ਕਲਰ ਜਿਹੜੇ ਅੱਜ ਦੇਤੇ ਆ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਕਲਰ ਆ ਗਿਆ ਜੇ ਉਸੇ ਦੇ ਵਿੱਚ ਸੇਮ ਡਿਜ਼ਾਈਨ ਦੇ, ਤੇ ਇਹ ਵੀ ਬਿਲਕੁਲ ਨਵਾਂ ਤੇ ਲੇਟੈਸਟ ਜਿਹੜਾ ਜੇ ਡਿਜ਼ਾਈਨ ਆ, ਤੇ ਇਹਦੇ ਵਿੱਚ ਕਲਰ ਜਿਹੜੇ ਜੇ ਇਹ ਵੀ ਤੁਹਾਨੂੰ ਆਪਾਂ ਦੇ ਦਿੱਤੇ ਆ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ ਤੇ ਪਿਓਰ ਕਾਟਨ ਜਿਹੜੀ ਜੇ ਸਰਪਲਸ ਉਹਦੀ ਕੈਮਰਿਕ ਕਾਟਨ ਦੀ। ਤੇ ਆਹ ਅੱਗੇ ਆ ਗਿਆ ਜੇ ਆਪਣੇ ਕੋਲ ਫੇਰ ਇੱਕ ਬਾਵਾ ਸ਼ੇਡ ਦੇ ਵਿੱਚ, ਜਿਹਦੇ ਵਿੱਚ ਨੈਕ ਦੇ ਉੱਤੇ ਵਰਕ ਆ ਤੇ ਥੱਲੇ ਇਹਦੇ ਸਾਰਾ ਘੇਰੇ ਦੇ ਉੱਤੇ ਬੜਾ ਸ਼ਾਨਦਾਰ ਜਿਹਾ। ਤੇ ਆਹ ਆਪਣੇ ਕੋਲ ਆ ਗਿਆ ਜੇ ਇਸੇ ਡਿਜ਼ਾਈਨ ਦੇ ਵਿੱਚ ਸੈਕੰਡ ਕਲਰ। ਤੇ ਤੁਹਾਨੂੰ ਮੈਂ ਜਿੱਦਾਂ ਦੱਸਿਆ ਸੀਗਾ ਕਿ ਇੱਕ ਡਿਜ਼ਾਈਨ ਨਾਲ ਦੇ ਤਿੰਨ ਤਿੰਨ ਚਾਰ ਚਾਰ ਕਲਰ ਜਿਹੜੇ ਆ ਉਹ ਇਸ ਟਾਈਮ ਅਵੇਲੇਬਲ ਆ, ਤੇ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ ਇਸ ਤੋਂ ਪਹਿਲਾਂ ਕਿ ਸਟਾਕ ਖਤਮ ਹੋ ਜੇ। ਰੇਟ ਸੇਮ ਉਹੀ ਜੇ ਪੰਜ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆਹ ਹੈਗਾ ਜੇ ਇੰਡੀਗੋ ਕਲਰ, ਵੀਡੀਓ 'ਚ ਥੋੜਾ ਲਾਈਟ ਆਉਣ ਡਿਆ ਜੇ, ਪਰ ਇਹ ਡਾਰਕ ਕਲਰ ਆ। ਪਲੀਜ਼ ਇਸ ਗੱਲ ਦਾ ਖਿਆਲ ਕਰ ਲਿਓ, ਬਾਅਦ ਵਿੱਚ ਕਸਟਮਰ ਕਈ ਵਾਰੀ ਇਹ ਕਹਿ ਦਿੰਦੇ ਆ ਕਿ ਵੀਡੀਓ 'ਚ ਕਲਰ ਕੋਈ ਹੋਰ ਦਿਖਣ ਡਿਆ ਸੀ, ਤੁਸੀਂ ਭੇਜ ਕੋਈ ਹੋਰ ਦਿੱਤਾ। ਇਦਾਂ ਨਹੀਂਗਾ, ਕਲਰ ਡਾਰਕ ਜੇ, ਵੀਡੀਓ 'ਚ ਥੋੜਾ ਲਾਈਟ ਆਉਣ ਡਿਆ ਜੇ। ਤੇ ਆਹ ਲਓ ਜੀ, ਆ ਵੀ ਆ ਗਿਆ ਜੇ ਸੇਮ ਕਲਰ ਦੇ ਵਿੱਚ ਸੇਮ ਸੂਟ ਜਿਹੜਾ ਪਹਿਲਾਂ ਤੁਸੀਂ ਡਿਜ਼ਾਈਨ ਵੇਖ ਹਟੇ ਜੇ, ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ।
ਤੇ ਆਹ ਸੂਟ ਆਪਣੇ ਕੋਲ ਰਹਿ ਗਿਆ ਲਾਸਟ, ਤੇ ਇਹ ਉਹੀ ਸੂਟ ਨੇ ਜਿਨ੍ਹਾਂ ਦੀਆਂ ਵੀਡੀਓ ਤੁਸੀਂ ਇੰਸਟਾਗ੍ਰਾਮ, YouTube ਤੇ ਵੇਖ ਹਟੇ ਜੇ, ਤੇ ਇਹ ਤੁਸੀਂ ਬੁੱਕ ਕਰ ਸਕਦੇ ਜੇ। ਕਲਰ ਡਾਰਕ ਆਇਆ ਜੇ ਇਸ ਵਾਰੀ ਇਹਦੇ ਵਿੱਚ। ਸ਼ਿਪਿੰਗ ਫ੍ਰੀ ਜੇ, ਬਿਨਾਂ ਦੁਪੱਟਿਆਂ ਤੋਂ, ਰੇਟ ਪੰਜ ਸੌ ਪੰਤਾਲੀ ਰੁਪਏ ਸਿਰਫ।